ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ ਝੋਨੇ ਦੀ ਦੂਜੀ ਸਪਰੇਅ ਬਾਰੇ। ਜਿਨ੍ਹਾਂ ਨੇ ਪਹਿਲੀਆਂ ਸਪਰੇਹਾਂ ਕਰਤੀਆਂ ਉਹਨਾਂ ਵਾਸਤੇ ਦੂਜੀ ਸਪਰੇਅ ਹੈ। ਜਿਨ੍ਹਾਂ ਨੇ ਵੀਰੇ ਪਹਿਲੀ ਹੀ ਕਰਨੀ ਹੈ, ਹਜੇ ਮੀਂਹ ਪੈ ਗਏ, ਉੱਤੇ ਬੱਦਲ ਬਣ ਗਏ, ਹੈਗਾ ਆਪਣੇ ਪਚਵੰਜਾ ਕੁ ਕਿੱਲੇ ਦੀ ਵਾਹੀ ਕਰਦਾ ਮਾਮੇ ਦਾ ਮੁੰਡਾ, ਉਹਨੇ ਹਜੇ ਤੱਕ ਇੱਕ ਸਪਰੇਅ ਵੀ ਨਹੀਂ ਕਰੀ, ਕਿਉਂਕਿ ਕਣੀਆਂ ਪੈ ਗਈਆਂ ਰੋਜ਼, ਕਦੇ ਧੁੱਪ ਨਿਕਲ ਗਈ, ਕਦੇ ਕਣੀਆਂ ਪੈ ਗਈਆਂ, ਆਹ ਸਿਚੁਏਸ਼ਨ ਲਗਾਤਾਰ ਬਣੀ ਹੋਈ ਆ। ਅਤੇ ਅੱਜ ਆਪਾਂ ਗੱਲ ਕਰਾਂਗੇ ਸਪਰੇਅ ਬਾਰੇ, ਚਾਹੇ ਉਹ ਪੱਤਾ ਲਪੇਟ ਦੀ ਹੈ ਜੀ, ਅਤੇ ਚਾਹੇ ਉਹ ਗੋਭ ਦੀ ਸੁੰਡੀ ਦੀ ਹੈ ਜੀ, ਚਾਹੇ ਉਹ ਫੰਗਸ ਦੀ ਹੈ ਜੀ, ਚਾਹੇ ਉਹ ਤੇਲੇ ਦੀ ਹੈ ਜੀ। ਠੀਕ ਹੈ, ਜਿਵੇਂ ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ ਵੀ ਤੇਲੇ ਦੀ ਸਪਰੇਅ ਜਿਹੜੀ ਹਜੇ ਨਾ ਕਰੋ, ਠੀਕ ਹੈ। ਪੱਤਾ ਲਪੇਟ ਦੀਆਂ ਵੀ ਬਹੁਤ ਵੀਡੀਓ ਪਾਈਆਂ ਆਪਾਂ, ਗੋਭ ਦੀਆਂ ਵੀ ਪਾਈਆਂ, ਅਤੇ ਉਵੇਂ ਹੀ ਹੋਇਆ ਤਕਰੀਬਨ। ਠੀਕ ਹੈ, ਹੁਣ ਅੱਜ ਤਰੀਕ ਹੋ ਗਈ ਜੀ ਛੇ ਸਤੰਬਰ। ਜਿਵੇਂ ਮੈਂ ਵੀਡੀਓ ਪਾਈ ਸੀ ਵੀ ਦਸ ਸਤੰਬਰ ਤੋਂ ਬਾਅਦ ਤੇ ਤੇਲੇ ਨਾਲ ਨਜਿੱਠਾਂਗੇ, ਅਤੇ ਉਹ ਸਿਚੁਏਸ਼ਨ ਵੀਰੇ ਆ ਗਈ, ਕਿਉਂਕਿ ਕਣੀਆਂ ਮੀਂਹ ਆ ਜਿਹੜਾ ਸਾਰੇ ਪੰਜਾਬ ਦੇ ਵਿੱਚ ਆਲਮੋਸਟ ਪੈ ਚੁੱਕਿਆ। ਅਤੇ ਵੀਰੇ ਝੋਨੇ ਦੀ ਕੰਡੀਸ਼ਨ ਦੇ ਹਿਸਾਬ ਨਾਲ ਸਪਰੇਅ ਹੁੰਦੀ ਹੁੰਦੀ ਆ, ਮੌਸਮ ਦੇ ਨਾਲ ਸਪਰੇਅ ਹੁੰਦੀ ਹੁੰਦੀ ਆ। ਅਤੇ ਆਹ ਝੋਨਾ ਜਿਵੇਂ ਤੁਸੀਂ ਦੇਖ ਰਹੇ ਹੋ ਜੀ, ਸਾਵਾ ਦੀ ਵੈਰਾਈਟੀ ਹੈ, ਹਾਈਬ੍ਰਿਡ ਵੈਰਾਈਟੀ ਹੈ, ਅਤੇ ਲਗਭਗ ਪੰਤਾਲੀ ਤੋਂ ਪੰਜਾਹ ਦਿਨਾਂ ਦਾ ਹੋ ਗਿਆ ਹੋਣਾ ਜੀ ਇਹ। ਇਹ ਪੋਜੀਸ਼ਨ 'ਤੇ ਆ ਕੇ ਜਦੋਂ ਇਹਦੀਆਂ ਗੱਭਾਂ ਬਣਨ ਲੱਗ ਜਾਣ, ਠੀਕ ਹੈ, ਛੋਟਾ ਛੋਟਾ ਪੈਪ ਦੇਖ ਸਕਦੇ ਹੋ ਤੁਸੀਂ, ਜਦੋਂ ਇਹਦੀ ਪੈਪ ਜਿਹੜੀ ਆਹ ਬਣਨ ਲੱਗ ਜੇ, ਆਹ ਸਿਚੁਏਸ਼ਨ ਵਾਲੀ ਪੈਪ, ਇੱਕ ਤਾਂ ਹੁੰਦੀ ਹੈ ਗੱਭੇ ਵਾਲੀ, ਇੱਕ ਹੁੰਦੀ ਆ ਪੈਪ ਵਾਲੀ। ਇਹ ਟਾਈਮ ਆ ਇਹਦੇ 'ਤੇ ਹੁਣ ਐਨ ਪੀ ਕੇ ਕਰਨ ਦਾ, fungicide ਕਰਨ ਦਾ, Insecticide ਕਰਨ ਦਾ, ਤੇਲੇ ਵਾਲੀ ਕਰਨ ਦਾ, ਆਹ ਹੁਣ ਦੇ ਟਾਈਮ। ਠੀਕ ਹੈ, ਹੁਣ ਇੱਥੇ ਕਨਫਿਊਜ਼ ਹੋ ਜਾਂਦੇ ਨੇ ਕਈ ਵੀ ਇੱਕੋ ਦਵਾਈ ਦੇ ਵਿੱਚ ਸਾਰਾ ਕੁਛ ਪਾ ਦਈਏ। ਵੀਰੇ ਇੱਕੋ ਦਵਾਈ ਦੇ ਵਿੱਚ ਤੁਸੀਂ Insecticide ਅਤੇ fungicide ਦੀ ਸਪਰੇਅ ਕਰ ਲਿਆ ਕਰੋ, ਐਨ ਪੀ ਕੇ ਵਾਲੀ ਵੀਰੇ ਅੱਡ ਕਰਿਆ ਕਰੋ। ਜੇ ਐਨ ਪੀ ਕੇ ਦੇ ਵਿੱਚ ਪਾਉਣਾ ਤਾਂ ਤੁਸੀਂ fungicide ਦਾ ਘੋਲ ਬਣਾ ਕੇ ਪਾ ਸਕਦੇ ਹੋ, ਅੱਡ ਅੱਡ ਘੋਲ ਬਣਾ ਕੇ। ਠੀਕ ਹੈ ਜੀ, ਜੇ ਅਲੱਗ ਕਰੋਗੇ ਤਾਂ ਬੈਟਰ ਆ। ਹੁਣ ਇੱਥੇ ਗੱਲ ਆ ਜਾਂਦੀ ਆ ਵੀ ਕਰੀਏ ਕਿਹੜੀ। ਵੀਰੇ ਪੱਤੇ ਜਮਾਂ ਸਾਫ਼ ਨੇ ਤਕਰੀਬਨ, ਮੀਂਹ ਨੇ ਝਾੜਤੀ ਜਮਾਂ ਜਿੰਨੀ ਵੀ ਸੁੰਡੀ ਸੰਡੀ ਹੈਗੀ ਸੀ, ਬਾਕੀ ਹੁਣ ਟਾਈਮ ਵੀ ਨਹੀਂ ਹੈਗਾ ਸੁੰਡੀ ਦਾ। ਜਿਹੜੀ ਵੱਡੀਆਂ ਵੈਰਾਈਟੀਆਂ ਨੇ, ਠੀਕ ਹੈ, ਉਹ ਵੀ ਮੈਂ ਦਿਖਾਊਂਗਾ ਤੁਹਾਨੂੰ, ਜਿਨ੍ਹਾਂ ਦੇ ਪੋਲੀਨੇਸ਼ਨ ਹੋਈ ਜਾਂਦਾ ਜਾਂ ਜੂਨ ਮਹੀਨੇ ਦੀਆਂ ਵੈਰਾਈਟੀਆਂ ਨੇ ਜਿਨ੍ਹਾਂ ਦੇ ਵਿੱਚ ਬੂਰ ਪੈ ਗਿਆ ਜਾਂ ਮੁੰਜਰਾਂ ਨਿਕਲ ਆਈਆਂ, ਉਹਨਾਂ ਨੂੰ ਹਜੇ ਵੀਰੇ ਕੁਛ ਨਾ ਕਰੋ, ਜਿਹਨਾਂ ਨੂੰ ਬੂਰ ਦੀ ਪ੍ਰਕਿਰਿਆ ਕਰਨ ਦਿਓ। ਠੀਕ ਹੈ, ਬੂਰ ਦੀ ਪ੍ਰਕਿਰਿਆ ਤੋਂ ਬਾਅਦ ਆਪਾਂ ਉਹਨਾਂ ਵੱਲ ਇੱਕ fungicide ਕਰ ਦੇਣਾ, ਇੱਕ ਤੇਲੇ ਵਾਲੀ ਕਰ ਦੇਣੀ ਹੈ। ਅਤੇ ਜਿੰਨੀ ਸਿਚੁਏਸ਼ਨ ਆਹ ਵਾਲੀ ਆ, ਆਹ ਝੋਨਾ, ਠੀਕ ਹੈ, ਪੈਪਾਂ ਬਣੀ ਜਾਂਦੀਆਂ, ਇਹਦੇ 'ਤੇ ਇੱਕ ਐਨ ਪੀ ਕੇ ਕਰ ਦਿਓ ਵੀਰੇ ਤੇਰਾਂ ਜੀਰੋ ਪੰਤਾਲੀ, ਠੀਕ ਹੈ, ਨਾਲ ਜ਼ਿੰਕ ਪਾਉਣੀ ਆ, ਜ਼ਿੰਕ ਪਾ ਲਓ ਵੀਰੇ ਚਲੇਟਡ ਸੌ ਗ੍ਰਾਮ ਕਿੱਲੇ ਦੀ। ਨਾਲ ਵੀਰੇ ਬੋਰਨ ਜ਼ਰੂਰ ਪਾ ਲਿਓ ਆਹ ਸਿਚੁਏਸ਼ਨ 'ਤੇ ਆ ਕੇ। ਜਿਹੜੇ ਬੂਰ ਵਾਲੇ 'ਤੇ ਜਾਂ ਮੁੰਜਰਾਂ ਬਾਹਰ ਨਿਕਲ ਗਈਆਂ ਉਦੋਂ ਆਪਾਂ ਕਰੀ ਜਾਂਦੇ ਹਾਂ ਬੋਰਨ, ਉਦੋਂ ਕੋਈ ਫਾਇਦਾ ਨਹੀਂ ਵੀਰੇ। ਆਹ ਸਿਚੁਏਸ਼ਨ 'ਤੇ ਕਰੋ ਜਦੋਂ ਪੀ ਆਈ ਸਟੇਜ ਹੋਊਗੀ। ਇਹ ਤੋਂ ਬਾਅਦ ਇਹਦੀ ਹੁਣ ਇਹਨੂੰ ਫਾਇਦਾ, ਹੁਣ ਇਹਦੇ ਮੁੰਜਰ ਬਣਨੀ ਆ, ਸਾਰਾ ਕੁਛ ਇਹਦੇ 'ਚ ਦਸ ਦਿਨਾਂ ਦੇ ਵਿੱਚ ਵਿੱਚ ਪ੍ਰਕਿਰਿਆ ਹੋ ਜਾਣੀ ਹੈ ਸਾਰੀ। ਅਤੇ ਗੱਲ ਕਰੀਏ ਜੇ fungicide ਦੀ, ਠੀਕ ਹੈ ਜੀ, ਉਹ ਵੀ ਦਿਖਾਉਣਾ। ਆਹ ਵੀ ਇੱਕੋ ਚੀਜ਼ ਹੀ ਆ, ਆਹ ਵੀ ਇਹਦੇ ਤੋਂ ਪੰਜ ਸੱਤ ਦਿਨ ਲੇਟ ਹੈ, ਮੱਕੀ ਵਾਲਾ ਵਾਹਣ ਹੈ ਜੀ ਇਹ। ਇਹਦੇ ਹਜੇ ਪੈਪਾਂ ਵਾਲੀ ਸਿਚੁਏਸ਼ਨ ਹਜੇ ਸ਼ੁਰੂ ਨਹੀਂ ਹੋਈ, ਤਾਂ ਇਹਦੇ 'ਤੇ ਵੀ ਸੇਮ ਹੀ ਰੂਲ ਲਾਗੂ ਹੁੰਦਾ, ਇਹਦੇ 'ਤੇ ਵੀ ਤੁਸੀਂ ਕਰ ਸਕਦੇ ਹੋ। ਤੇਲੇ ਵਾਲੀਆਂ ਦਵਾਈਆਂ ਜਿਹੜੀਆਂ ਨੇ ਉਹ ਇਸੇ ਵੀਡੀਓ ਦੇ ਵਿੱਚ ਮੈਂ ਦੱਸ ਦੂੰਗਾ ਵੀ ਆਹ ਆਹ ਚਾਰ ਪੰਜ ਦਵਾਈਆਂ ਕਰ ਲਿਓ। ਇੱਥੇ ਗੱਲ ਕਰਾਂਗੇ ਸਿਰਫ ਟੈਕਨੀਕਲ ਦੀ ਵੀਰੇ। ਤੁਸੀਂ ਬਾਏ ਨੇਮ ਲੈਣ ਦੀ ਬਜਾਏ ਜੇ ਟੈਕਨੀਕਲ ਦੀ ਕਹਿ ਕੇ ਦਵਾਈ ਲਓਗੇ ਤਾਂ ਫਾਇਦੇ 'ਚ ਰਹਿ ਜਾਓਗੇ, ਪੜਤੇ 'ਚ ਰਹਿ ਜਾਓਗੇ। ਅੱਧੋ ਅੱਧੀ ਦਾ ਤਕਰੀਬਨ ਮਾਰਕੀਟ ਦੇ ਵਿੱਚ ਫਰਕ ਮਿਲ ਜੂਗਾ ਤੁਹਾਨੂੰ। ਜੇ ਚੈਸ ਵਾਲਾ ਟੈਕਨੀਕਲ ਹੀ ਤੁਸੀਂ ਲੈਣਾ, ਉਹ ਤੁਹਾਡੇ ਕੋਲੇ ਪੰਦਰਾਂ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਮਿਲ ਜੂਗਾ। ਜੇ ਬਾਏ ਨੇਮ ਲਓਗੇ ਤਾਂ ਤਿੰਨ ਹਜ਼ਾਰ ਤੋਂ ਉੱਤੇ ਉੱਤੇ ਹੀ ਦੁਕਾਨਦਾਰ ਦੇਣਗੇ, ਕਿਉਂਕਿ ਜੇ ਟੈਕਨੀਕਲ ਕਹਿ ਕੇ ਲਓਗੇ ਸੇਮ ਚੀਜ਼ ਹੁੰਦੀ ਆ, ਬਸ ਕੰਪਨੀ ਦਾ ਫਰਕ ਹੁੰਦਾ, ਕੰਪਨੀ ਦੀ ਐਡ ਦਾ ਫਰਕ ਹੁੰਦਾ, ਕੰਪਨੀ ਦੇ ਬੰਦਿਆਂ ਦਾ ਫਰਕ ਹੁੰਦਾ, ਫਰਮ ਦਾ ਫਰਕ ਹੁੰਦਾ। ਉਹਨੇ ਅਗਲੀ ਨੇ ਨਹੀਂ ਰੇਟ ਘਟਾਏ ਆ, ਬਾਏ ਨੇਮ ਆ, ਠੀਕ ਹੈ, ਚੱਲ ਗਿਆ ਅਗਲਿਆਂ ਦਾ ਨਾਂ। ਅਤੇ ਜਿਹੜੀਆਂ ਛੋਟੀਆਂ ਕੰਪਨੀਆਂ ਨੇ ਉਹਨਾਂ ਕੋਲੇ ਵੀ ਉਹੀ ਟੈਕਨੀਕਲ ਹੈਗਾ, ਤਾਂ ਤੁਸੀਂ ਉਹ ਕਰ ਸਕਦੇ ਹੋ, ਠੀਕ ਹੈ। ਦੋ ਢਾਈ ਸੌ ਰੁਪਈਆ ਕਿੱਲਾ ਪੈਣਾ ਤੁਹਾਨੂੰ, ਪਾ ਲਓ ਨਾਲ, ਠੀਕ ਹੈ। ਜੇ ਤੁਹਾਨੂੰ ਲੱਗਦਾ ਵੀ ਤੇਲਾ ਖੇਤ ਦੇ ਵਿੱਚ ਆ ਗਿਆ ਕਿਤੇ ਕਿਤੇ, ਤਾਂ ਨਾਲ ਥਾਇਆਮਥੋਕਸਮ ਪਾ ਲਓ, ਹਕਟਾਰਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ, ਉਹ ਵੀ ਪਾ ਸਕਦੇ ਹੋ ਨਾਲ, ਤੁਰਤ ਮਾਰ ਦੂਗੀ। ਪਰ ਉੱਥੇ ਜੇ ਗੱਲ ਕਰੀਏ ਆਪਾਂ ਵੀ ਟੈਕਨੀਕਲ ਹੈ ਜਿਹੜੇ ਉਹ ਤਿੰਨ ਜਾਂ ਤਿੰਨ ਤੋਂ ਵੱਧ ਨਹੀਂ ਰੱਖਣੇ, ਤਾਂ ਕੀ ਕਰੀਏ? ਤਿੰਨ ਤੋਂ ਚਾਰ ਕਰ ਲਿਆ ਕਰੋ ਬਈ ਵੀਰ, ਚਾਰ ਤੋਂ ਵੱਧ ਨਾ ਕਰਿਆ ਕਰੋ, ਠੀਕ ਹੈ। ਇੱਥੇ ਇੱਕ fungicide ਲੈ ਲਿਓ ਵੀਰੇ, ਬਹੁਤ ਤਕੜਾ ਅਤੇ ਬਹੁਤ ਵਧੀਆ, ਕੋਈ ਵੀ ਲੈ ਲਿਓ, ਠੀਕ ਹੈ। ਉਹ ਇਸੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਦੂੰ ਜੇ ਕਿਹੜਾ ਕਿਹੜਾ ਕੰਬੀਨੇਸ਼ਨ ਬਣਾ ਸਕਦੇ ਹੋ ਤੁਸੀਂ। ਅਤੇ ਇੱਕ ਨਾਲ ਗੋਹ ਵਾਲੀ ਸੁੰਡੀ ਲਈ ਕੋਰਾਜ਼ਨ ਵਰਤੋ ਵੀਰੇ, ਹੋਰ ਕੋਈ ਵਰਤਣ ਦੀ ਲੋੜ ਨਹੀਂ, ਕਿਉਂਕਿ ਹੋਰ ਵਰਤੋਗੇ, ਠੀਕ ਹੈ, ਉਹਨੇ ਇੰਨਾ ਰਿਜ਼ਲਟ ਨਹੀਂ ਦੇਣਾ, ਕਿਉਂਕਿ ਕੋਰਾਜ਼ਨ ਆ ਜਿਹੜਾ ਇੱਕ ਤਾਂ ਟੈਕਨੀਕਲ ਬਹੁਤ ਮਹਿੰਗਾ ਸੀ ਪਹਿਲਾਂ, ਹੁਣ ਉਹ ਵੀ ਸਸਤਾ ਹੋਇਆ। ਲਗਭਗ ਹਜ਼ਾਰ ਗਿਆਰਾਂ ਸੌ ਦੀ ਤੁਹਾਨੂੰ ਸਪਰੇਅ ਪੈ ਜਾਣੀ ਹੈ ਤਿੰਨੇ, ਤੇਲੇ ਵਾਲੀ, ਸੁੰਡੀ ਵਾਲੀ ਅਤੇ fungicide. ਹੁਣ ਵੀਰੇ ਕਰ ਦਿਓ, ਟਾਈਮ ਆ, ਠੀਕ ਹੈ। ਇੱਦੂ ਬਾਅਦ ਸੱਤ ਅੱਠ ਤਰੀਕ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਮੌਸਮ ਆਲਮੋਸਟ ਸਹੀ ਆ ਪੰਦਰਾਂ ਤੱਕ, ਠੀਕ ਹੈ। ਤੁਸੀਂ ਆਪਦੀ ਦਵਾਈ ਕਰ ਲਓ ਇੱਕ, ਵਧੀਆ ਰਹੋਗੇ। ਕੋਈ ਵੀ ਦਵਾਈ ਵੀਹ ਦਿਨਾਂ ਤੋਂ ਵੱਧ, ਪੰਦਰਾਂ ਦਿਨਾਂ ਤੋਂ ਵੱਧ ਅਸਰ ਨਹੀਂ ਰੱਖਦੀ, ਚਾਹੇ ਜਿੰਨੀ ਮਰਜ਼ੀ ਮਹਿੰਗੀ ਪਾ ਲਓ।
ਡਿਊ ਪੁਆਇੰਟ ਦਾ, ਕੋਰਾਟੇਵਾ ਦਾ ਬਾਰਾਂ ਸੌ ਰੁਪਏ ਕਿੱਲਾ ਇਕੱਲੇ ਤੇਲੇ ਮਾਰ ਆਉਂਦਾ, ਹੈ ਨਾ। ਅਤੇ ਉਹਦੀ ਬਜਾਏ ਤੁਸੀਂ ਬਾਰਾਂ ਸੌ ਦੀ ਸਾਰੀ ਸਪਰੇਅ ਕਰ ਸਕਦੇ ਹੋ, ਉਹਦੇ 'ਚ ਜ਼ਿਆਦਾ ਫਾਇਦਾ, ਹੈ ਨਾ। ਕਿਉਂਕਿ ਹਜੇ ਇੱਕ ਸਪਰੇਅ ਮੇਰੇ ਹਿਸਾਬ ਨਾਲ ਹੋਰ ਹੋ ਜਾਣੀ ਹੈ ਅਗਲੇ ਮਹੀਨੇ, ਜਦੋਂ ਮੁੰਜਰਾਂ ਲਟਕ ਗਈਆਂ। ਜਿਨ੍ਹਾਂ ਦੇ ਝੋਨੇ ਨਿਸਰ ਗਏ, ਮੁੰਜਰਾਂ ਲਟਕ ਗਈਆਂ, ਉਹਨਾਂ ਨੂੰ ਜਿਹੜੀ ਇੱਕ ਸਪਰੇਅ ਕਰਨੀ ਆ, ਚੰਗਾ fungicide ਪਾਓ ਵੀਰੇ, ਠੀਕ ਹੈ, ਅਤੇ ਚੰਗੀ ਦਵਾਈ ਪਾਓ, ਠੀਕ ਹੈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। Thank you so much.